ਕਾਂਗਰਸੀ MP ਗੁਰਜੀਤ ਸਿੰਘ ਔਜਲਾ ਨੇ 100% ਦੀ ਹਾਜ਼ਰੀ ਲਗਵਾ ਕੇ ਬਾਜ਼ੀ ਮਾਰ ਲਈ ਹੈ। ਰਾਜ ਸਭਾ ਦੀ ਗੱਲ ਕੀਤੀ ਜਾਵੇ ਤਾਂ ਸਤਨਾਮ ਸਿੰਘ ਸੰਧੂ ਨੇ ਬਾਜ਼ੀ ਮਾਰੀ ਹੈ। ਦੱਸ ਦਈਏ ਕਿ ਕਿਸੇ ਸੂਬੇ ਦਾ ਭਵਿੱਖ ਘੜਨ ਦੇ ਲਈ ਉੱਥੋਂ ਦੇ ਵਿਧਾਨ ਸਭਾ ਦੇ ਮੈਂਬਰ ਯਾਨੀ ਕਿ ਐਮਐਲਏਸ ਦਾ ਵੱਡਾ ਯੋਗਦਾਨ ਹੁੰਦਾ ਹੈ। ਦੂਜੇ ਪਾਸੇ ਦੇਸ਼ ਦਾ ਭਵਿੱਖ ਸਵਾਰਨ ਦੇ ਲਈ ਉੱਥੋਂ ਦੇ ਐਮਪੀਜ਼ ਯਾਨੀ ਕਿ ਸਾਂਸਦਾਂ ਦੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਉਹਨਾਂ ਨੇ ਹੀ ਦੇਸ਼ ਦੇ ਅਤੇ ਸੂਬੇ ਦੇ ਮਸਲਿਆਂ ਨੂੰ ਚੁੱਕਣਾ ਹੁੰਦਾ ਹੈ ਤੇ ਉਹਨਾਂ ਦਾ ਹੱਲ ਕਰਵਾਉਣਾ ਹੁੰਦਾ ਹੈ। ਪਰ ਕੁਝ ਸਾਂਸਦਾਂ ਦੀ ਤਾਂ ਹਾਜ਼ਰੀ 100% ਵੀ ਨਹੀਂ ਹੋ ਪਾਉਂਦੀ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਦੇ ਕਿਹੜੇ-ਕਿਹੜੇ ਸਾਂਸਦ ਦੀ ਸਰਦ ਰੁੱਤ ਇਜਲਾਸ ਦੇ ਦੌਰਾਨ ਕਿੰਨੀ ਹਾਜ਼ਰੀ ਰਹੀ ਹੈ। ਕਾਂਗਰਸ ਦੇ MP ਗੁਰਜੀਤ ਸਿੰਘ ਔਜਲਾ, ਜੋ ਅੰਮ੍ਰਿਤਸਰ ਤੋਂ MP ਨੇ, ਉਹਨਾਂ ਨੇ ਕਮਾਲ ਕੀਤੀ ਹੈ। ਉਹਨਾਂ ਦੀ ਹਾਜ਼ਰੀ 100% ਰਹੀ ਹੈ, ਯਾਨੀ ਕਿ ਉਹ ਇੱਕ ਦਿਨ ਵੀ ਮਿਸ ਨਹੀਂ ਕੀਤਾ, ਯਾਨੀ ਕਿ ਗੈਰ ਹਾਜ਼ਰ ਨਹੀਂ ਰਹੇ। ਦੂਜੇ ਪਾਸੇ ਰਾਜ ਸਭਾ ਦੀ ਗੱਲ ਕੀਤੀ ਜਾਵੇ ਤਾਂ ਸਤਨਾਮ ਸਿੰਘ ਸੰਧੂ, ਜੋ ਮੌਜੂਦਾ ਰਾਜ ਸਭਾ ਮੈਂਬਰ ਨੇ, ਉਹਨਾਂ ਦੀ ਹਾਜ਼ਰੀ ਸਭ ਤੋਂ ਵੱਧ ਦਰਜ ਕੀਤੀ ਗਈ ਹੈ। ਸੋ ਉਹਨਾਂ ਨੇ ਵੀ ਬਾਜ਼ੀ ਮਾਰੀ ਹੈ ਤੇ ਵੱਡੇ ਮਸਲੇ ਨੇ ਜਿਹੜੇ ਸੰਸਦ ਵਿੱਚ ਚੁੱਕੇ ਨੇ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਇਸ ਵਾਰ ਦੇ ਸਰਦ ਰੁੱਤ ਇਜਲਾਸ ਦੌਰਾਨ ਲੋਕ ਸਭਾ ਅਤੇ ਰਾਜ ਸਭਾ ਵਿੱਚ ਕਿਸ ਦੀ ਹਾਜ਼ਰੀ ਠੰਡੀ ਅਤੇ ਕਿਸ ਦੀ ਗਰਮ ਰਹੀ ਹੈ। ਦੇਸ਼ ਦੀ ਸੰਸਦ ਦਾ 6ਵਾਂ ਇਜਲਾਸ 1 ਦਸੰਬਰ ਤੋਂ ਸ਼ੁਰੂ ਹੋਇਆ ਸੀ, 19 ਦਸੰਬਰ ਤੱਕ ਚੱਲਿਆ। ਇਸ ਸਰਦ ਰੁੱਤ ਇਜਲਾਸ ਦੌਰਾਨ ਲੋਕ ਸਭਾ ਵਿੱਚ 14 ਦਿਨ ਕੰਮ ਹੋਇਆ, ਜਦਕਿ ਰਾਜ ਸਭਾ 15 ਦਿਨ ਤੱਕ ਚੱਲੀ। ਪੰਜਾਬ 'ਚੋਂ ਸਰਦ ਰੁੱਤ ਇਜਲਾਸ ਦੌਰਾਨ ਜੇਕਰ ਕਿਸੇ ਸਾਂਸਦ ਨੇ 100% ਦੀ ਹਾਜ਼ਰੀ ਭਰੀ ਹੈ ਤਾਂ ਉਹ ਇਕਲੌਤੇ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਨੇ, ਜਿਨ੍ਹਾਂ ਨੇ ਰਾਜ ਸਭਾ 'ਚ ਪੂਰੇ 15 ਦਿਨ ਤੱਕ ਆਪਣੀ ਹਾਜ਼ਰੀ ਨੂੰ ਯਕੀਨੀ ਬਣਾਇਆ। ਜਦਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਕਾਂਗਰਸੀ ਸਾਂਸਦ ਚਰਨਜੀਤ ਸਿੰਘ ਚੰਨੀ ਦੀ ਹਾਜ਼ਰੀ ਸਭ ਤੋਂ ਘੱਟ ਦਰਜ ਕੀਤੀ ਗਈ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ-ਕਿਹੜੇ ਸਾਂਸਦ ਦੀ ਕਿੰਨੇ ਦਿਨ ਹਾਜ਼ਰੀ ਰਹੀ ਹੈ। ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਦੀ ਸਭ ਤੋਂ ਵੱਧ ਹਾਜ਼ਰੀ 14 ਦਿਨ ਦੀ ਲੋਕ ਸਭਾ ਦੇ ਵਿੱਚ ਰਹੀ ਹੈ। ਮਲਵਿੰਦਰ ਸਿੰਘ ਕੰਗ ਦੀ ਦੂਜੇ ਨੰਬਰ ਤੇ, ਆਮ ਆਦਮੀ ਪਾਰਟੀ ਦੇ ਜੋ ਮੈਂਬਰ ਨੇ, ਪਾਰਟੀ ਦੇ ਆਗੂ ਨੇ, ਸੋ 13 ਦਿਨ ਉਹ ਹਾਜ਼ਰ ਰਹੇ ਨੇ। ਸੋ ਗੁਰਜੀਤ ਸਿੰਘ ਔਜਲਾ ਤੋਂ ਇੱਕ ਦਿਨ ਘੱਟ ਸਿਰਫ। ਦੂਜੇ ਪਾਸੇ ਗੱਲ ਕੀਤੀ ਜਾਵੇ, ਕਾਂਗਰਸੀ ਸਾਂਸਦ ਡਾਕਟਰ ਧਰਮਵੀਰ ਗਾਂਧੀ ਦੀ ਹਾਜ਼ਰੀ ਲੋਕ ਸਭਾ ਦੇ ਵਿੱਚ 13 ਦਿਨ ਦੀ ਰਹੀ ਹੈ। ਡਾਕਟਰ ਅਮਰ ਸਿੰਘ ਨੇ ਜੋ ਕਾਂਗਰਸ ਵੱਲੋਂ, ਉਹਨਾਂ ਦੀ 12 ਦਿਨ ਹਾਜ਼ਰੀ ਰਹੀ ਹੈ। ਗੁਰਮੀਤ ਸਿੰਘ ਮੀਤ ਹੇਅਰ, ਜੋ ਆਮ ਆਦਮੀ ਪਾਰਟੀ ਵੱਲੋਂ ਸਾਂਸਦ ਚੁਣੇ ਗਏ ਸੀ, 11 ਦਿਨ ਦੀ ਹਾਜ਼ਰੀ ਹੈ। ਹਰਸਿਮਰਤ ਕੌਰ ਬਾਦਲ ਅਕਾਲੀ ਦਲ ਵੱਲੋਂ ਮੈਂਬਰ ਆਫ ਪਾਰਲੀਮੈਂਟ ਨੇ, ਉਹ 10 ਦਿਨ ਹਾਜ਼ਰ ਰਹੇ ਨੇ। ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਦੇ ਸਾਂਸਦ 9 ਦਿਨ ਹਾਜ਼ਰ ਰਹੇ ਨੇ। ਸ਼ੇਰ ਸਿੰਘ ਘੁਬਾਇਆ ਕਾਂਗਰਸ ਦੇ ਸਾਂਸਦ 8 ਦਿਨ ਹਾਜ਼ਰ ਰਹੇ ਨੇ। ਸਰਬਜੀਤ ਸਿੰਘ ਖਾਲਸਾ ਆਜ਼ਾਦ ਉਮੀਦਵਾਰ ਵਜੋਂ ਜੋ ਚੋਣ ਜਿੱਤੇ ਸੀ, ਸੋ ਉਹ 7 ਦਿਨ ਹੀ ਹਾਜ਼ਰ ਰਹੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦੇ 6 ਦਿਨ, ਚਰਨਜੀਤ ਸਿੰਘ ਚੰਨੀ ਕਾਂਗਰਸ ਦੇ ਸਿਰਫ 2 ਦਿਨ ਹੀ ਹਾਜ਼ਰ ਰਹਿ ਸਕੇ ਨੇ। ਸੋ ਅੰਮ੍ਰਿਤਪਾਲ ਸਿੰਘ ਆਜ਼ਾਦ ਨੇ ਜੋ ਉਹ ਗੈਰ ਹਾਜ਼ਰ ਰਹੇ ਨੇ, ਹਾਲਾਂਕਿ ਉਹ ਜੇਲ੍ਹ ਦੇ ਵਿੱਚ ਨੇ। ਇਸੇ ਤਰ੍ਹਾਂ ਜੇਕਰ ਰਾਜ ਸਭਾ ਮੈਂਬਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵਿੱਚੋਂ ਸਤਨਾਮ ਸਿੰਘ ਸੰਧੂ ਜੋ ਭਾਜਪਾ ਦੇ ਰਾਜ ਸਭਾ ਮੈਂਬਰ ਨੇ, ਸਭ ਤੋਂ ਵੱਧ 15 ਦਿਨ ਉਹਨਾਂ ਨੇ ਹਾਜ਼ਰੀ ਲਵਾਈ। ਰਜਿੰਦਰ ਗੁਪਤਾ ਨੇ ਜੋ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਸਿਰਫ ਇੱਕ ਦਿਨ ਘੱਟ ਹੈ ਸਤਨਾਮ ਸਿੰਘ ਸੰਧੂ ਹੋਰਾਂ ਤੋਂ, ਸਿਰਫ ਉਹਨਾਂ ਨੇ 14 ਦਿਨ ਹਾਜ਼ਰੀ ਲਵਾਈ। ਡਾਕਟਰ ਸੰਦੀਪ ਪਾਠਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਵੀ 14 ਦਿਨ। ਅਸ਼ੋਕ ਮਿੱਤਲ ਨੇ ਜੋ ਆਮ ਆਦਮੀ ਪਾਰਟੀ ਦੇ, ਉਹ ਵੀ 14 ਦਿਨ। ਰਾਘਵ ਚੱਢਾ ਨੇ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਚੁਣੇ ਗਏ ਰਾਜ ਸਭਾ ਮੈਂਬਰ, ਉਹ ਵੀ 13 ਦਿਨ ਹਾਜ਼ਰ ਰਹੇ। ਸੰਤ ਬਲਬੀਰ ਸਿੰਘ ਸੀਚੇਵਾਲ ਨੇ ਆਮ ਆਦਮੀ ਪਾਰਟੀ ਦੇ, ਉਹ 11 ਦਿਨ ਹਾਜ਼ਰ ਰਹੇ। ਵਿਕਰਮਜੀਤ ਸਿੰਘ ਸਾਹਨੀ ਆਮ ਆਦਮੀ ਪਾਰਟੀ ਵੱਲੋਂ ਚੁਣੇ ਗਏ ਸੀ, 9 ਦਿਨ ਹਾਜ਼ਰ ਰਹੇ। ਹਰਭਜਨ ਸਿੰਘ ਨੇ ਜੋ ਆਮ ਆਦਮੀ ਪਾਰਟੀ ਦੇ, ਉਹ ਗੈਰ ਹਾਜ਼ਰ ਰਹੇ, ਯਾਨੀ ਕਿ ਹਰਭਜਨ ਸਿੰਘ ਜੋ ਕ੍ਰਿਕਟਰ ਨੇ, ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਚੁਣੇ ਸੀ, ਉਹ ਗੈਰ ਹਾਜ਼ਰ ਰਹੇ ਨੇ ਸਰਦ ਰੁੱਤ ਇਜਲਾਸ ਦੇ ਦੌਰਾਨ। ਸੋ ਇਹ ਸੰਸਦਾਂ ਦੀ ਹਾਜ਼ਰੀ ਸਾਹਮਣੇ ਆਈ ਹੈ ਮੀਡੀਆ ਰਿਪੋਰਟਾਂ ਮੁਤਾਬਿਕ, ਜਿਸ ਵਿੱਚ ਸਤਨਾਮ ਸਿੰਘ ਸੰਧੂ ਅਤੇ ਕਾਂਗਰਸੀ ਆਗੂ ਗੁਰਜੀਤ ਸਿੰਘ ਔਜਲਾ, ਯਾਨੀ ਕਿ ਮੌਜੂਦਾ ਮੈਂਬਰ ਆਫ parliament Gurjeet Singh Aujla ਨੇ ਬਾਜ਼ੀ ਮਾਰੀ ਹੈ, ਸਭ ਤੋਂ ਵੱਧ ਹਾਜ਼ਰੀ ਇਹਨਾਂ ਨੇ ਲਵਾਈ ਹੈ।